ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਦਾ ਪੇਕਾ ਪਿੰਡ। ਅੱਜ ਮੈਂ ਆਈ ਹੋਈ ਸੀ ਆਪਣੇ ਪੇਕੇ ਪਿੰਡ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਦੱਸਦੇ ਆ। ਤੇ ਇਹ ਹੈਗਾ ਮੇਰੇ ਚਾਚੇ ਦੇ ਮੁੰਡੇ ਦਾ ਘਰ, ਉਹਨਾਂ ਦਾ ਫਾਰਮ ਹੈ ਇੱਥੇ, ਮੱਝਾਂ ਗਾਂਆਂ ਉਹਨਾਂ ਦੀਆਂ ਰੱਖੀਆਂ ਹੋਈਆਂ ਵਾ। ਤੇ ਇਹ ਹੈਗਾ ਮੇਰਾ ਪੇਕਿਆਂ ਦਾ ਘਰ ਤੇ ਉਹ ਮੇਰੇ ਚਾਚਾ ਜੀ ਦੇ ਛੋਟੇ ਦੋ ਬੱਚੇ ਬੱਚੇ ਉਸ ਘਰੇ ਰਹਿੰਦੇ ਆ। ਤੇ ਇਹਨਾਂ ਦਾ ਦਾਣੇ ਦਾ ਕੰਮ ਹੈ। ਤੇ ਇੱਧਰ ਹੈਗਾ ਇਹ ਮੇਰਾ ਪੇਕਿਆਂ ਦਾ ਘਰ ਹੈ, ਕਿਉਂਕਿ ਮੇਰੇ ਭਰਾ ਭਰਜਾਈ ਬਾਹਰ ਗਏ ਹੋਏ ਆ, ਮੰਮੀ ਡੈਡੀ ਆ ਮੇਰੇ ਇਕੱਲੇ ਇੱਥੇ। ਤੇ ਇੱਧਰ ਵੇਖੋ ਇਹਨਾਂ ਦਾ ਦਾਣੇ ਦਾ ਕੰਮ, ਗੱਡੀਆਂ ਖੜੀਆਂ, ਦਾਣਾ ਲੱਦ ਕੇ ਇਹ ਲਾਉਂਦੇ ਆ। ਤੇ ਅੱਜ ਮੇਰੇ ਦਾਦਾ ਜੀ ਦੇ ਬ੍ਰਦਰ ਦੀ ਮੌਤ ਹੋਈ ਸੀ, ਉਹਨਾਂ ਦਾ ਭੋਗ ਸੀਗਾ ਤੇ ਉੱਥੇ ਆਪਾਂ ਆਏ ਹੋਏ ਸੀ। ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ ਤੇ ਮੈਂ ਘਰੇ ਆ ਗਈ ਆ ਤੇ ਉਹ ਆ ਰਹੇ ਆ ਮੇਰੇ ਭਰਾ ਭਰਜਾਈ, ਜਾਣੀ ਕਿ ਚਾਚੇ ਦੇ ਨੌ ਪੁੱਤ। ਤੇ ਹੁਣ ਆਪਾਂ ਚੱਲ ਪਏ ਆਂ ਜੀ ਜਿੱਥੇ ਭੋਗ ਦਾ ਪ੍ਰੋਗਰਾਮ ਹੈ। ਤੇ ਇਹ ਮੇਰੇ ਚਾਚਾ ਜੀ ਦਾ ਛੋਟਾ ਬੇਟਾ ਹੈ ਤੇ ਨਾਲ ਭਰਜਾਈਆਂ ਵਾ। ਤੇ ਆਪਾਂ ਉਸ ਥਾਂ ਤੇ ਚੱਲਦੇ ਆਂ ਜਿੱਥੇ ਭੋਗ ਦਾ ਪ੍ਰੋਗਰਾਮ ਚੱਲ ਰਿਹਾ ਵਾ, ਕਿਉਂਕਿ ਅਰਦਾਸ ਪਹਿਲਾਂ ਇੱਕ ਹੋਊਗੀ ਤੇ ਫਿਰ ਪੰਡਾਲ ਸਜਾਇਆ ਜਾਊਗਾ। ਤੇ ਇਹ ਡੇਢ ਕੁ ਕਿਲੋਮੀਟਰ ਕਿਲੋਮੀਟਰ ਡੇਢ ਕਿਲੋਮੀਟਰ ਦੂਰ ਹੋਊਗਾ, ਕਿਉਂਕਿ ਜੀ ਉਹ ਉਸ ਪਿੰਡ 'ਚੋਂ ਆਪਾਂ ਇੱਧਰ ਆਪਣੇ ਖੇਤ ਵਿੱਚ ਆ ਕੇ ਘਰ ਪਾ ਲਿਆ ਸੀਗਾ। ਜਿਵੇਂ ਆਮ ਹੀ ਲੋਕ ਖੇਤਾਂ 'ਚ ਆ ਕੇ ਰਹਿੰਦੇ, ਉੱਥੇ ਪਿੰਡ ਵਸ ਜਾਂਦਾ। ਤੇ ਐਂ ਕਰਕੇ ਬਹੁਤ ਸਾਰੇ ਹੋਰ ਵੀ ਲੋਕ ਆ ਇਸ ਤੇ ਪਿੰਡ ਪੂਰਾ ਵਸਿਆ ਹੋਇਆ ਵਾ। ਤੇ ਹੁਣ ਆਪਾਂ ਜਿੱਥੇ ਪ੍ਰੋਗਰਾਮ ਹੈ, ਆਪਣਾ ਜੱਦੀ ਪਿੰਡ ਸੀਗਾ ਪਹਿਲਾਂ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੰਤਾਂ ਦੇ ਨਾਂ ਤੇ, ਸੰਤ ਖਾਲਸਾ, ਤੇ ਉੱਥੇ ਪ੍ਰੋਗਰਾਮ ਹੈ ਤੇ ਆਪਾਂ ਉੱਥੇ ਚੱਲਦੇ ਆ। ਤੇ ਮੰਮੀ ਡੈਡੀ ਪਹਿਲਾਂ ਜਾ ਚੁੱਕੇ ਆ ਜੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਆਉਂਦੀ ਨੂੰ ਟਾਈਮ ਲੱਗ ਗਿਆ ਸੀਗਾ। ਤੇ ਇਹ ਪਹਿਲਾਂ ਉੱਥੇ ਸੇਵਾ ਕਰਦੇ ਸੀਗੇ, ਹੁਣ ਇਹ ਲੈਣ ਆਏ ਸੀਗੇ ਮੈਨੂੰ। ਤੇ ਆਪਾਂ ਇਹਨਾਂ ਦੇ ਨਾਲ ਚੱਲਦੇ ਆਂ ਉਧਰ ਨੂੰ ਤੇ ਉੱਥੇ ਤੁਹਾਨੂੰ ਪ੍ਰੋਗਰਾਮ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਵਾ, ਤੇ ਨਾਲੇ ਤੁਸੀਂ ਵੀ ਦੇਖੋ ਤੇ ਕਰਦੇ ਆਂ ਗੱਲਬਾਤ।
ਤੇ ਇੱਥੇ ਕਿਉਂਕਿ ਇੱਥੇ ਥਾਂ ਖੁੱਲ੍ਹਾ ਜੀ, ਸਾਰਾ ਕੁਛ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ, ਤੇ ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਤਾਂ ਕਰਕੇ ਪ੍ਰੋਗਰਾਮ ਇੱਥੇ ਕੀਤਾ ਵਾ।
ਇੱਥੇ ਕੱਢ ਲੈਣੀ।
ਤੇ ਨਾਲ ਤੁਹਾਨੂੰ ਲੈ ਚੱਲਦੇ ਹਾਂ। ਇੱਥੇ ਥੋੜ੍ਹੀ ਜਿਹੀ ਕਾਰ ਪਾਰਕਿੰਗ ਆ ਤੇ ਬਾਕੀ ਕਾਰ ਪਾਰਕਿੰਗ ਅੱਗੇ ਆ, ਤੇ ਉਹ ਗੁਰਦੁਆਰਾ ਸਾਹਿਬ ਹੈ ਜੋ ਸੰਤਾਂ ਦੇ ਨਾਮ ਤੇ, ਸੰਤਾਂ ਦੇ ਜਨਮ ਸਥਾਨ ਤੇ ਬਣਿਆ ਹੋਇਆ ਹੈ, ਸੰਤਾਂ ਦੇ ਨਾਂ ਤੇ ਹੀ, ਸੰਤ ਖਾਲਸਾ। ਬਹੁਤ ਸਾਰੇ ਲੋਕ ਜਾਣਦੇ ਵੀ ਹੋਣਗੇ।
ਅਵਰੋ ਨਾ ਜਾਣੈ ਸ਼ਬਦ ਗੁਰ ਕੈ, ਏਕ ਨਾਮ ਧਿਆਵਹਿ।
ਤੇ ਆਜੋ ਤੁਹਾਨੂੰ ਦਿਖਾਈਏ, ਕਿਉਂਕਿ ਹਜੇ ਸਵੇਰ ਦਾ ਟਾਈਮ, ਅਰਦਾਸ ਹੋਊਗੀ ਤੇ ਉਦੋਂ ਬਾਅਦ ਵਿੱਚ ਪੰਡਾਲ ਸਜਾਇਆ ਜਾਊਗਾ।
ਬੇਲੀ ਜਮਦੂਤ ਕਾਲ ਨਿਖੰਜਨੋ।
ਇੱਥੇ ਭੂਆ ਜੀ ਹੋਣੀ ਸਾਰੇ ਆਏ ਹੋਏ ਸੀਗੇ।
ਸਤਿਗੁਰੂ ਕੀ ਬੇਨ ਪਾਸ ਜੀਉ।
ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਦੇ ਮੱਥਾ ਟੇਕਦੇ ਹਾਂ ਤੇ ਨਾਲੇ ਅਰਦਾਸ ਵਿੱਚ ਸ਼ਾਮਲ ਹੁੰਦੇ ਹਾਂ, ਕਿਉਂਕਿ ਅਰਦਾਸ ਹੋਣ ਵਾਲੀ ਹੈ।
ਸਤਿਗੁਰ ਭਾਣੈ ਆਪਣੇ ਬਹਿ ਪਰਵਾਰ ਸਦਾਇਆ। ਮਤ ਮੈਂ ਪਿਛੈ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾ।
ਤੇ ਇਹ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼ ਹੈ ਜੀ।
ਹਰ ਸਤਿਗੁਰੂ ਪੈ ਨਾਵੈ।
ਤੇ ਤੁਸੀਂ ਵੀ ਕਰੋ ਨਾਲ ਦੀ ਨਾਲ ਦਰਸ਼ਨ ਜੀ।
ਸਤਿਗੁਰੂ ਪ੍ਰਤੱਖ ਹੋਤੈ, ਬਹਿ ਰਾਜ ਆਪ ਟਿਕਾਇਆ। ਸਭ ਸਿੱਖ ਬੰਦ।
ਕੇਸੋ ਗੋਪਾਲ ਪੰਡਿਤ ਸੱਦਿਆ ਹੋ, ਹਰ ਹਰ ਕਥਾ ਪੜ੍ਹੈ ਪੁਰਾਣ ਜੀ। ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੋ ਜਾਣ ਜੀਓ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨੀਸਾਨ ਜੀਓ।
ਤੇ ਇੱਥੇ ਸਾਡੀ ਇਹ ਭੂਆ ਭਤੀਜੇ ਦੀ ਹੈਗੀ ਆ ਫੋਟੋ ਜੀ, ਥੋੜ੍ਹੀ ਜਿਹੀ ਵੀਡੀਓ ਮੈਂ ਆਪਣੇ ਭਤੀਜੇ ਨਾਲ ਬਣਾਈ ਹੈ, ਕਿਉਂਕਿ ਇਹ ਵੀ ਬਾਣੀ ਸਿਖਾਉਂਦਾ ਵਾ, ਜਾਂਦਾ ਵਾ।